ਇਸ ਵਾਸਤੇ ਜੈਸੇ ਜੈਸੇ ਮਨੁੱਖ ਪ੍ਰਭੂ ਚਿੰਤਨ ਕਰਦਾ ਹੈ, ਉਸ ਇੱਕ ਨਾਲ ਜੁੜਦਾ ਹੈ, ਸਮੇਂ ਤੋਂ ਉੱਚਾ ਉੱਠ ਜਾਂਦਾ ਹੈ, ਕਾਲ ਤੋਂ ਉੱਚਾ ਉੱਠ ਜਾਂਦਾ ਹੈ ਔਰ ਅਕਾਲ ਦੇ ਵਿੱਚ ਪਹੁੰਚ ਜਾਂਦਾ ਹੈ। ਭਾਵ ਉੱਥੇ ਭੂਤਕਾਲ ਦੀਆਂ ਯਾਦਾਂ ਦਾ ਬੋਝ ਨਹੀਂ ਹੈ ਔਰ ਉੱਥੇ ਭਵਿਸ਼ ਦੀ ਚਿੰਤਾ ਨਹੀਂ। ਦਿਲ ਦਿਮਾਗ ਹੌਲਾ ਫੁੱਲ ਹੋ ਗਿਆ, ਕੋਈ ਬੋਝ ਨਹੀਂ। ਬੋਝ ਤੇ ਭੂਤਕਾਲ ਦਾ ਹੈ, ਬੋਝ ਤੇ ਭਵਿਸ਼ ਦਾ ਹੈ, ਉਹ ਤੇ ਅੱਜ ਦੇ ਚ ਜੀ ਰਿਹਾ, ਹੁਣ ਦੇ ਚ ਜੀ ਰਿਹਾ, ਇਸ ਘੜੀ ਦੇ ਚ ਜੀ ਰਿਹਾ। ਮਨੁੱਖ ਉਸ ਘੜੀ ਦੇ ਚ ਨਹੀਂ ਜੀ ਰਿਹਾ ਜਿਸ ਘੜੀ ਦੇ ਚ ਬੈਠਾ ਹੈ। ਜਿਹੜੀਆਂ ਘੜੀਆਂ ਜੇ ਆਈਆਂ ਨੇ ਉਸ ਦੇ ਚ ਜੀਵਨ ਦੀ ਕੋਸ਼ਿਸ਼ ਪਿਆ ਕਰਦਾ ਹੈ, ਜੋ ਘੜੀਆਂ ਲੰਘ ਗਈਆਂ ਨੇ ਉਹਦੇ ਚ ਜੀਵਨ ਦੀ ਕੋਸ਼ਿਸ਼ ਪਿਆ ਕਰਦਾ ਹੈ। ਇਸ ਵਾਸਤੇ ਬੰਦਾ ਦੁਖੀ ਹੈ। ਤੇ ਸਤਿਗੁਰੂ ਕਹਿੰਦੇ ਨੇ ਉਹ ਪ੍ਰਮਾਤਮਾ ਅਕਾਲ, ਸਮੇਂ ਤੋਂ ਪਰੇ, ਕਾਲ ਤੋਂ ਪਰੇ। ਔਰ ਕਿਧਰੇ ਐਸਾ ਨਾ ਸਮਝ ਲਿਆ ਜਾਏ, ਐਸਾ ਜੋ ਪ੍ਰਮਾਤਮਾ ਜੋ ਇੱਕ ਹੈ, ਜੋ ਉਤਪਤੀ ਤੇ ਪਾਲਣਾ ਨਾਸ ਕਰ ਰਿਹਾ, ਜੋ ਸਤ ਸਰੂਪ ਹੈ, ਜਿਹਦਾ ਨਾਮ ਸਤ ਹੈ, ਜੋ ਕਰਤਾ ਹੈ ਤੇ ਆਪਣੀ ਕ੍ਰਿਤ ਵਿੱਚ ਪੂਰਿਆ ਹੋਇਆ ਹੈ, ਜਿਹਦਾ ਸੁਭਾਅ ਭੈ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਔਰ ਜੋ ਸਮੇਂ ਤੋਂ ਪਰੇ ਹੈ, ਅਕਾਲ ਹੈ, ਕਿਧਰੇ ਕਲਪਨਾ ਮਾਤਰ ਨਾ ਹੋਵੇ, ਕਿਧਰੇ ਮਨੁੱਖ ਦੀ ਕਲਪਨਾ ਹੀ ਨਾ ਹੋਵੇ। ਤਾਂ ਸਤਿਗੁਰ ਕਹਿੰਦੇ ਨਹੀਂ, ਉਹ ਮਨੁੱਖ ਦੀ ਕਲਪਨਾ ਨਹੀਂ, ਮੂਰਤ, ਉਹ ਮੂਰਤੀਮਾਨ ਹੈ, ਉਹਦੀ ਹੋਂਦ ਹੈ, ਉਹ ਕੇਵਲ ਕਲਪਨਾ ਨਹੀਂ। ਔਰ ਜੇ ਫਿਰ ਮੂਰਤੀਮਾਨ ਹੈ, ਉਹਦੀ ਮੂਰਤ ਹੈ, ਤਾਂ ਫਿਰ ਉਹ ਬਣੀ ਹੋਵੇਗੀ, ਕਿਸੇ ਨੇ ਬਣਾਈ ਹੋਵੇਗੀ। ਅਗਰ ਉਹ ਮੂਰਤੀਮਾਨ ਹੈ ਤਾਂ ਫਿਰ ਕਿਸੇ ਤੋਂ ਜਨਮ ਹੋਇਆ ਹੋਵੇਗਾ, ਕਿਸੇ ਨੇ ਉਸ ਨੂੰ ਜਨਮ ਦਿੱਤਾ ਹੋਵੇਗਾ। ਤਾਂ ਸਤਿਗੁਰ ਇੱਕਦਮ ਕਹਿੰਦੇ ਨੇ ਅਜੋਨੀ, ਉਹ ਅਜਨਮਾ ਹੈ, ਕਿਸੇ ਤੋਂ ਉਸ ਦਾ ਜਨਮ ਨਹੀਂ ਹੋਇਆ, ਕਿਸੇ ਨੇ ਉਸ ਨੂੰ ਜਨਮ ਨਹੀਂ ਦਿੱਤਾ, ਉਹ ਵਿਅਕਤੀ ਨਹੀਂ, ਇੱਕ ਪਰਮ ਸ਼ਕਤੀ ਹੈ, ਅਜੋਨੀ ਹੈ। ਜੇ ਫਿਰ ਉਹ ਅਜੋਨੀ ਹੈ ਤਾਂ ਫਿਰ ਉਸ ਦੀ ਹੋਂਦ ਕਿਸ ਤਰ੍ਹਾਂ ਪ੍ਰਗਟ ਹੋਈ? ਤਾਂ ਸਤਿਗੁਰ ਕਹਿੰਦੇ ਨੇ ਸੈਭੰ, ਉਹ ਆਪਣੇ ਆਪ ਤੋਂ ਆਪ ਹੀ ਪ੍ਰਕਾਸ਼ਮਾਨ ਹੈ। ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾ। ਉਹਨੇ ਆਪਣਾ ਵਿਸਥਾਰ ਆਪ ਕੀਤਾ, ਉਹਨੇ ਆਪਣੀ ਸਾਜਨਾ ਆਪ ਕੀਤੀ ਹੈ। ਕ੍ਰਿਤ ਮੰਡਲ ਤੇ ਕਰਤੇ ਦੇ ਵਿੱਚ ਬਸ ਇਤਨਾ ਹੀ ਅੰਤਰ ਹੈ। ਕ੍ਰਿਤ ਆਪਣੀ ਸਾਜਨਾ ਆਪ ਨਹੀਂ ਕਰ ਸਕਦੀ, ਦੂਜਾ ਤੀਜਾ ਉਸ ਨੂੰ ਬਣਾਉਂਦਾ ਹੈ, ਚੌਥਾ ਪੰਜਵਾਂ ਉਸ ਨੂੰ ਬਣਾਉਂਦਾ ਹੈ, ਪਰ ਉਹ ਕਰਤਾ ਐਸਾ ਹੈ ਕਿ ਉਸਨੇ ਆਪਣੀ ਸਾਜਨਾ ਆਪ ਕੀਤੀ ਹੈ, ਉਸਨੇ ਆਪਣੇ ਆਪ ਨੂੰ ਆਪ ਘੜਿਆ। ਆਪ ਹੀ ਨੇ ਆਪ ਸਾਜਿਓ, ਆਪ ਹੀ ਨੇ ਰਚਿਓ ਨਾਉ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵਾਕ, ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ, ਜਬ ਆਕਰਖ ਕਰਤ ਹੋਂ ਕਬ ਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਮੱਕੜੀ ਆਪਣੇ ਸਰੀਰ ਦੇ ਚੋਂ ਜਾਲੇ ਨੂੰ ਜਨਮ ਦਿੰਦੀ ਏ ਤੇ ਤਣੇ ਹੋਏ ਜਾਲੇ ਨੂੰ ਫਿਰ ਖਾ ਜਾਂਦੀ ਏ, ਆਪਣੇ ਵਿੱਚ ਲੈ ਕਰ ਲੈਂਦੀ ਏ। ਤਮਾਮ ਸੰਸਾਰ ਉਸ ਇੱਕ ਤੋਂ ਉਤਪਤ ਹੁੰਦਾ ਹੈ ਔਰ ਉਸੇ ਇੱਕ ਦੇ ਵਿੱਚ ਲੈ ਹੋ ਜਾਂਦਾ ਹੈ। ਉਹ ਐਸਾ ਸੈਭੰਗ ਹੈ, ਆਪਣੇ ਆਪ ਤੋਂ ਆਪ ਹੀ ਪ੍ਰਕਾਸ਼ਮਾਨ ਹੈ, ਉਸ ਦੀ ਸਾਜਨਾ ਕਿਸੇ ਨੇ ਨਹੀਂ ਕੀਤੀ।
ਐਸਾ ਜੋ ਸੈਭੰਗ ਹੈ, ਗੁਰੂ ਨਾਨਕ ਕਹਿੰਦੇ ਨੇ ਉਹ ਗੁਰੂ ਹੈ, ਪ੍ਰਕਾਸ਼ ਦੇਣ ਵਾਲਾ ਹੈ, ਜੋਤੀਮਾਨ ਹੈ, ਗੁਰੂ ਹੈ, ਸਭ ਨੂੰ ਪ੍ਰੇਰਣਾ ਦੇਣ ਵਾਲਾ ਹੈ, ਸਭ ਨੂੰ ਗਿਆਨ ਦੇਣ ਵਾਲਾ ਹੈ। ਐਸਾ ਨਹੀਂ ਕਿ ਗਿਆਨ ਸਿਰਫ ਮਨੁੱਖ ਕੋਲ ਹੈ, ਪਸ਼ੂ ਪੰਖੀਆਂ ਕੋਲ ਵੀ ਗਿਆਨ ਹੈ। ਜਿਤਨੇ ਸੁੰਦਰ ਘੋਂਸਲੇ ਬੈ ਬਣਾ ਲੈਂਦੇ ਨੇ, ਪੰਛੀ ਬਣਾ ਲੈਂਦੇ ਨੇ, ਇਸ ਤਰ੍ਹਾਂ ਦੀ ਸੁੰਦਰ ਬੁਣਤਰ ਮਨੁੱਖ ਦੀ ਨਹੀਂ ਹੋ ਸਕਦੀ। ਜਿਤਨੀ ਸੁਤੰਤਰਤਾ ਦੇ ਨਾਲ ਮੱਛੀ ਤੈਰ ਲੈਂਦੀ ਹੈ, ਬੰਦਾ ਕਿੱਥੇ ਤੈਰ ਸਕਦਾ ਹੈ? ਔਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਤੇ ਮੱਛੀ ਨੂੰ ਬਹੁਤ ਸਿਆਣਾ ਮੰਨਿਆ। ਅਤ ਸਿਆਣੀ ਸੋਹਣੀ ਕਿਉਂਕਿ ਤੋ ਵੀਸਾਉ। ਸਾਨੂੰ ਪਸ਼ੂ ਪੰਖੀਆਂ ਦਾ ਬੋਧ ਨਹੀਂ, ਇਸ ਵਾਸਤੇ ਅਸੀਂ ਮਾਣ ਨਾਲ ਕਹਿ ਦਿੰਦੇ ਹਾਂ ਗਿਆਨ ਸਿਰਫ ਮਨੁੱਖ ਕੋਲ ਹੈ, ਸੂਝ ਸਮਝ ਸਿਰਫ ਮਨੁੱਖ ਕੋਲ ਹੈ। ਨਹੀਂ, ਪਸ਼ੂ ਪੰਖੀਆਂ ਕੋਲ ਵੀ ਹੈ। ਫਰਕ ਸਿਰਫ ਇਤਨਾ ਹੈ ਕਿ ਮਨੁੱਖ ਆਪਣੀ ਸੂਝ ਸਮਝ ਨੂੰ ਕ੍ਰਿਤ ਦਾ ਰੂਪ ਦੇ ਸਕਦਾ ਹੈ, ਪ੍ਰਗਟ ਕਰ ਸਕਦਾ ਹੈ। ਇਸ ਦਾ ਸਰੀਰ ਦੀ ਬਣਤਰ, ਇਹਦੇ ਸਰੀਰ ਦੀ ਬਣਾਵਟ ਕੁਝ ਇਸ ਢੰਗ ਦੀ ਹੈ। ਪਸ਼ੂ ਪੰਖੀ ਆਪਣੀ ਸੂਝ ਸਮਝ ਨੂੰ ਪ੍ਰਗਟ ਨਹੀਂ ਕਰ ਸਕਦੇ, ਅਸਮਰਥ ਨੇ, ਉਹਨੂੰ ਕੋਈ ਆਕਾਰ ਨਹੀਂ ਦੇ ਸਕਦੇ। ਕਿਸੇ ਬਣਤਰ ਨੂੰ ਸਹੀ ਮਾਇਨਿਆਂ 'ਚ ਨਾ ਪ੍ਰਗਟ ਕਰ ਸਕਣਾ ਇਹ ਉਹਨਾਂ ਦੀ ਮਜਬੂਰੀ ਹੈ। ਵਰਨਾ ਸੋਚਣੀ ਪਸ਼ੂ ਪੰਖੀਆਂ ਦੇ 'ਚ ਵੀ ਹੈ। ਜਿਤਨੀ ਦੂਰ ਤੋਂ ਇੱਲ ਵੇਖ ਲੈਂਦੀ ਹੈ, ਬੰਦਾ ਨਹੀਂ ਵੇਖ ਸਕਦਾ। ਜਿਤਨੀ ਦੂਰੀ ਤੋਂ ਸ਼ੇਰ ਕਿਸੇ ਮਨੁੱਖ ਜਾਂ ਪਸ਼ੂ ਦਾ ਅਨੁਭਵ ਕਰ ਲੈਂਦਾ ਹੈ, ਮਹਿਸੂਸ ਹੋ ਜਾਂਦਾ ਹੈ, ਮਨੁੱਖ ਨੂੰ ਇਤਨੀ ਦੂਰੀ ਤੋਂ ਅਹਿਸਾਸ ਨਹੀਂ ਹੋ ਸਕਦਾ। ਗਰਜ਼ ਕੇ ਅਨੰਤ ਖੂਬੀਆਂ ਪਸ਼ੂ ਪੰਖੀਆਂ ਦੇ ਵਿੱਚ ਪਾਈਆਂ ਜਾਂਦੀਆਂ ਨੇ। ਬੱਚਿਆਂ ਦੀ ਪਾਲਣਾ ਕਰਨੀਆਂ ਔਰ ਕਿਸ ਢੰਗ ਨਾਲ ਪਾਲਣਾ ਕਰਨੀ ਹੈ, ਇਹ ਚਿੜੀਆਂ ਨੂੰ ਵੀ ਪਤਾ ਹੈ, ਕੀੜੇ ਮਕੌੜਿਆਂ ਨੂੰ ਵੀ ਪਤਾ ਹੈ, ਇਹਨਾਂ ਦੀ ਪਰਵਰਿਸ਼ ਕਿਸ ਤਰ੍ਹਾਂ ਕਰਨੀ ਹੈ। ਇਹ ਸਿਰਫ ਮਨੁੱਖ ਦੇ ਤਲ ਦੇ ਤੇ ਬੋਧ ਨਹੀਂ, ਕਾਇਨਾਤ ਦੇ ਜ਼ਰਰੇ ਜ਼ਰਰੇ ਦੇ ਵਿੱਚ ਇਹ ਬੋਧ ਜਿਹੜਾ ਹੈ ਇਹ ਕੰਮ ਕਰ ਰਿਹਾ ਹੈ। ਔਰ ਇਸ ਨਾਤੇ ਪ੍ਰਮਾਤਮਾ ਗੁਰੂ ਹੈ, ਕਿਉਂਕਿ ਬੋਧ ਸਾਰਿਆਂ ਨੂੰ ਦਿੰਦਾ ਹੈ। ਗਿਆਨ ਦੇਣ ਦੇ ਨਾਤੇ ਪਰਮਾਤਮਾ ਗੁਰੂ ਹੈ ਔਰ ਗਿਆਨ ਦੇਣ ਲੈਣ ਦੇ ਨਾਤੇ ਕਾਇਨਾਤ ਦਾ ਜ਼ਰਰਾ ਜ਼ਰਰਾ ਸ਼ਿਸ਼ ਹੈ, ਸਿੱਖ ਹੈ। ਸਿੱਖ ਸਿਰਫ ਅਸੀਂ ਹੀ ਨਹੀਂ, ਕੀੜੇ ਮਕੌੜੇ ਵੀ ਸਿੱਖ ਨੇ, ਪਸ਼ੂ ਪੰਖੀ ਵੀ ਸਿੱਖ ਨੇ। ਕੋਈ ਐਸਾ ਨਹੀਂ ਕਹਿ ਸਕਦਾ ਕਿ ਮੈਂ ਪਰਮਾਤਮਾ ਤੋਂ ਸਿੱਖਿਆ ਨਹੀਂ ਲੈ ਰਿਹਾ। ਪ੍ਰੇਰਨਾ ਦੇਣ ਵਾਲਾ ਉਹ, ਬੀਜ ਮੰਤਰ ਸਰਬ ਕੋ ਗਿਆਨ, ਬੁਨਿਆਦੀ ਪ੍ਰੇਰਨਾ ਦੇਣ ਵਾਲਾ ਪਰਿਪੂਰਨ ਪਰਮਾਤਮਾ ਹੈ। ਤੋ ਪ੍ਰੇਰਨਾ ਦੇਣ ਦੇ ਨਾਤੇ, ਗਿਆਨ ਦੇਣ ਦੇ ਨਾਤੇ ਉਹ ਗੁਰੂ ਹੈ, ਗਿਆਨ ਲੈਣ ਦੇ ਨਾਤੇ ਅਸੀਂ ਸ਼ਿਸ਼। ਇਸ ਵਾਸਤੇ ਗੁਰੂ ਨਾਨਕ ਪਰਮਾਤਮਾ ਨੂੰ, ਉਸ ਇੱਕ ਪਰਮਾਤਮਾ ਨੂੰ ਕਹਿੰਦੇ ਨੇ ਉਹ ਗੁਰੂ ਹੈ। ਜਿੱਥੇ ਉਹ ਗੁਰੂ ਹੈ, ਫਿਰ ਆਪ ਕਹਿੰਦੇ ਨੇ ਪ੍ਰਸਾਦ, ਉਹ ਦਇਆ ਦੀ ਮੂਰਤੀ ਹੈ। ਦਇਆ ਉਸ ਦਾ ਸੁਭਾਅ ਹੈ। ਦਇਆ ਉਸ ਤੋਂ ਇਸ ਤਰ੍ਹਾਂ ਟਪਕਦੀ ਹੈ ਜੈਸੇ ਸੂਰਜ ਤੋਂ ਕਿਰਨਾਂ, ਸੂਰਜ ਤੋਂ ਰੋਸ਼ਨੀ। ਦਇਆ ਦਾ ਉਹ ਮੁਜੱਸਮਾ ਹੈ। ਐਸਾ ਨਹੀਂ ਕਿ ਪ੍ਰਮਾਤਮਾ ਕਦੀ ਦਇਆ ਕਰਦਾ ਹੈ, ਕਦੀ ਨਹੀਂ ਕਰਦਾ। ਐਸਾ ਨਹੀਂ ਕਿ ਸੂਰਜ ਕਦੀ ਰੋਸ਼ਨੀ ਦਿੰਦਾ ਹੈ, ਕਦੀ ਨਹੀਂ ਦਿੰਦਾ। ਸੂਰਜ ਹਰ ਵਕਤ ਰੋਸ਼ਨੀ ਦੇ ਰਿਹਾ ਹੈ। ਫਰਕ ਸਿਰਫ ਇਤਨਾ ਹੈ ਕਿ ਜ਼ਮੀਨ ਦਾ ਜਿਹੜਾ ਹਿੱਸਾ ਸੂਰਜ ਦੇ ਓਹਲੇ ਹੋ ਜਾਂਦਾ, ਉੱਥੇ ਅੰਧਕਾਰ ਹੋ ਜਾਂਦਾ, ਸੂਰਜ ਦੇ ਉੱਤੇ ਪ੍ਰਕਾਸ਼ ਹੈ, ਉੱਤੇ ਹਰ ਵਕਤ ਪ੍ਰਕਾਸ਼ ਦੇ ਰਿਹਾ, ਉੱਤੇ ਹਰ ਵਕਤ ਚਾਨਣਾ ਦੇ ਰਿਹਾ। ਘਰ ਦੇ ਦਰਵਾਜ਼ੇ ਬੰਦ ਕਰ ਲੈ, ਪਰਦੇ ਲਾ ਲਿੱਤੇ, ਘਰ ਦੇ ਵਿੱਚ ਰੋਸ਼ਨੀ ਨਹੀਂ, ਤਾਂ ਸੂਰਜ ਤੇ ਰੋਸ਼ਨੀ ਦੇ ਰਿਹਾ ਹੈ।
ਰੋਸ਼ਨੀ ਘਰ ਵਿੱਚ ਪ੍ਰਵੇਸ਼ ਕਰ ਸਕੇ। ਬੰਦੇ ਨੇ ਦੁਆਰ ਬੰਦ ਕਰ ਦਿੱਤੇ ਨੇ, ਪਰਦੇ ਲਾ ਦਿੱਤੇ ਨੇ। ਪਰਮਾਤਮਾ ਹਰ ਵਕਤ ਦਇਆ ਕਰ ਰਿਹਾ ਹੈ, ਉਸ ਤੋਂ ਦਇਆ ਹਰ ਵਕਤ ਬਰਸ ਰਹੀ ਹੈ। ਕਿਸੇ ਕਿਸੇ ਵਕਤ ਅਸੀਂ ਪਾਤਰ ਹੀ ਨਹੀਂ ਆਉਂਦੇ ਦਇਆ ਦੇ, ਸਾਡੇ ਕੋਲ ਪਾਤਰ ਹੀ ਨਹੀਂ ਆਉਂਦਾ। ਅਸੀਂ ਅੱਖਾਂ ਬੰਦ ਕਰਕੇ ਚੱਲੀਏ, ਸੂਰਜ ਤੇ ਮੌਜੂਦ ਹੈ, ਠੋਕਰਾਂ ਖਾ ਜਾਵਾਂਗੇ, ਰਸਤਾ ਭੁੱਲ ਜਾਵਾਂਗੇ। ਇਹ ਸੂਰਜ ਦਾ ਕਸੂਰ ਨਹੀਂ, ਕਸੂਰ ਸਾਡਾ, ਕਿਉਂਕਿ ਅਸੀਂ ਅੱਖ ਬੰਦ ਕਰਕੇ ਚੱਲ ਰਹੇ ਹਾਂ। ਪਰਮਾਤਮਾ ਹਰ ਵਕਤ ਦਇਆ ਕਰ ਰਿਹਾ ਹੈ, ਹਰ ਵਕਤ ਬਖਸ਼ਿਸ਼ ਕਰ ਰਿਹਾ ਹੈ। ਤਾਂ ਮੁਖਤਸਰ ਉਹ ਜੋ ਇੱਕ ਹੈ, ਉਸ ਤੋਂ ਉਤਪਤੀ, ਪਾਲਣਾ ਤੇ ਨਾਸ ਹੋ ਰਿਹਾ ਹੈ। ਜਿਸ ਤੋਂ ਇਹ ਤਿੰਨੇ ਕੰਮ ਹੋ ਰਹੇ ਨੇ, ਉਹ ਸਤ ਸਰੂਪ ਹੈ। ਜੋ ਸਤ ਹੈ, ਉਸ ਦਾ ਨਾਮ ਸਤ ਹੈ। ਜਿਸ ਦਾ ਨਾਮ ਸਤ ਹੈ, ਉਹ ਕ੍ਰਿਤ ਨਹੀਂ, ਕਰਤਾ ਹੈ। ਔਰ ਜੋ ਕਰਤਾ ਹੈ, ਉਹ ਆਪਣੀ ਕ੍ਰਿਤ ਦੇ ਵਿੱਚ ਪੂਰਿਆ ਹੋਇਆ ਹੈ। ਉਹ ਜੋ ਆਪਣੀ ਕ੍ਰਿਤ ਦੇ ਵਿੱਚ ਪੂਰਿਆ ਹੋਇਆ ਹੈ, ਉਹ ਭੈ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਸਮੇਂ ਤੋਂ ਪਰੇ ਹੈ।